ਜਿਹੜੇ ਪਰਮੇਸ਼ਵਰ ਦੇ ਦਾਸ ਹੈਗੇ ਆ, ਸੁਸਮਾਚਾਰ ਦਾ ਪ੍ਰਚਾਰ ਕਰਦੇ ਆ, ਉਹਨਾਂ ਦਾ ਸਟਰਗਲ, ਉਹਨਾਂ ਦੀ ਮਿਹਨਤ, ਉਹਨਾਂ ਦੀਆਂ ਰਾਤ ਨੂੰ ਗੋਡੇ ਕਾਲੇ ਹੁੰਦੇ ਆ। ਉਹਨਾਂ ਦੀ ਪੈਂਟਾਂ ਜਿਹੜੀਆਂ ਲਾਹ ਕੇ ਦੇਖੋ ਕਦੀ, ਉਹਨਾਂ ਦੇ ਗੋਡੇ ਕਾਲੇ ਰੰਗ ਦੇ ਹੁੰਦੇ ਆ, ਠੀਕ ਹੈ ਨਾ? ਤੇ ਕਦੀ ਆਪਣੇ ਗੋਡੇ ਤੁਸੀਂ ਦੇਖੋ, ਚਿੱਟੇ ਹੋਣੇ ਤੁਹਾਡੇ ਗੋਡੇ, ਜਿਹੜੇ ਰੱਬ ਦੇ ਦਾਸਾਂ ਦੇ ਗੋਡੇ ਕਾਲੇ ਹੁੰਦੇ ਆ। ਜਿਹੜੇ ਗੋਡੇ ਆ ਨਾ, ਉਹ ਕਾਲੇ ਹੁੰਦੇ ਆ, ਉਹਨਾਂ ਦੇ ਗੋਡੇ ਟੇਕ ਟੇਕ ਕੇ ਮਾਸ ਘਸਿਆ ਹੁੰਦਾ ਆ। ਸੋ ਜਦੋਂ ਪ੍ਰਭੂ ਨਾਲ ਜੁੜਦੇ ਆ ਤੇ ਖੁਦਾ ਲੋਕਾਂ ਨੂੰ ਚੰਗਾ ਕਰਦਾ ਆ। ਪਰਮੇਸ਼ਰ ਦੇ ਦਾਸ ਜਦੋਂ ਵੱਧਦੇ ਜਾਂਦੇ ਤੇ ਜਿਹੜੇ ਉਹਦੇ ਖਿਲਾਫ ਹੋ ਜਾਂਦੇ ਆ ਲੋਕ, ਪ੍ਰਭੂ ਯਿਸੂ ਦੇ ਖਿਲਾਫ ਹੋ ਗਏ, ਠੀਕ ਹੈ ਨਾ? ਅੱਜ ਵੀ ਪਰਮੇਸ਼ਰ ਜਿਹਨਾਂ ਨੂੰ ਚੁਣੇਗਾ, ਜਿਹੜੇ ਸੱਚਾਈ ਤੇ ਚੱਲਣਗੇ, ਜਿਹੜੇ ਲੋਕਾਂ ਨੂੰ ਸਿੱਧੇ ਰਸਤੇ ਪਾਉਣਗੇ, ਹਨਾ, ਤਾਂ ਉਹਨਾਂ ਦੇ ਵਿੱਚੋਂ ਉਹਨਾਂ ਦੇ ਖਿਲਾਫ ਹੋਣਗੇ। ਸਾਰੇ ਬੋਲੋ ਹਾਲੇਲੂਇਆ। ਇਹ ਪ੍ਰਭੂ ਦਾ ਚੇਲਾ ਜਿਹੜਾ ਸੀਗਾ, ਵਿੱਚੋਂ ਹੀ ਖਿਲਾਫ ਹੋ ਗਿਆ, 12 ਦੇ ਵਿੱਚੋਂ ਹੀ ਉਹਦਾ ਖਿਲਾਫ ਹੋ ਗਿਆ, ਠੀਕ ਹੈ ਨਾ? ਤੇ ਪਰਮੇਸ਼ਰ ਨੇ ਕਿਹਾ, ਮੈਂ ਜਗਤ ਦੇ ਅੰਤ ਤੱਕ ਤੁਹਾਡੇ ਨਾਲ ਹੈਗਾ ਹਾਂ, ਠੀਕ ਹੈ ਨਾ? ਤੇ ਪਰਮੇਸ਼ਰ ਜਗਤ ਦੇ ਅੰਤ ਤੱਕ ਸਾਡੇ ਨਾਲ ਹੈਗਾ ਹੈ। ਸਾਰੇ ਬੋਲੋ ਹਾਲੇਲੂਇਆ। ਕੋਈ ਵੀ ਪਰਮੇਸ਼ਵਰ ਦਾ ਦਾਸ ਜਿਹੜਾ ਆ, ਕੋਈ ਵੀ ਗਲਤ ਕੰਮ ਨਹੀਂ ਕਰ ਸਕਦਾ ਹੈ। ਖੁਦਾ ਦੇ ਵਚਨ ਵਿੱਚ ਲਿਖਿਆ ਆ ਕਿ ਜਿਹੜਾ ਕੋਈ ਮੇਰੇ ਦਾਸ ਨੂੰ